ਰੁਪਾਲ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਗਿਆ, ਪ੍ਰਧਾਨ ਬਣਾਇਆ ਗਿਆ ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ?
ਜਦੋਂ ਅਕਾਲੀ ਦਲ ਦਾ ਪ੍ਰਧਾਨ ਪੰਥ ਦੀ ਸੇਵਾ ਤੋਂ ਹਟ ਕੇ ਹੋਟਲ ਬਣਾਉਣ ਲੱਗ ਜਵੇ, ਸੁੱਖ ਵਿਲਾਸ ਵਰਗੇ ਵੱਡੇ ਵੱਡੇ ਕਿਲੇ ਬਣਾਉਣ ਲੱਗ ਜਵੇ, ਬਾਲਾਸਰ ਵਰਗੇ ਵੱਡੇ ਵੱਡੇ ਕਿਲੇ ਬਣਾਉਣ ਲੱਗ ਜਵੇ, ਜਾਂ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਤਰਜੀਹ ਦੇਣ ਲੱਗ ਜਵੇ, ਤਾਂ ਇਸ ਤਰ੍ਹਾਂ ਧੜੇ ਬਣਦੇ ਰਹਿਣਗੇ। ਭਾਵੇਂ ਅੱਜ ਉਹ ਭਾਈ ਹਰਪ੍ਰੀਤ ਸਿੰਘ ਜੀ ਨੂੰ ਉਹਨਾਂ ਨੇ ਸ਼੍ਰੀ ਅਕਾਲ ਤਖਤ ਦੇ ਸਾਹਿਬ ਦੇ ਸਾਬਕਾ ਜਥੇਦਾਰ ਨੂੰ ਆਪਣਾ ਪ੍ਰਧਾਨ ਚੁਣ ਲਿਆ, ਪਰ ਜੋ ਕੁਝ ਵੀ ਘਟਨਾਕ੍ਰਮ ਹੋਇਆ, ਜੋ ਕੁਝ ਵੀ ਇਸ ਵਕਤ ਪੰਥ ਦੇ ਵਿੱਚ ਘਟਨਾਕ੍ਰਮ ਹੋ ਰਿਹਾ, ਉਹਦਾ ਇੱਕੋ ਹੀ ਪਰਿਵਾਰ ਜ਼ਿੰਮੇਵਾਰ ਆ।
ਰੁਪਾਲ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਕਿਹਾ ਜਾਂਦਾ ਸੀ ਜਦੋਂ ਪ੍ਰਧਾਨ ਦੀ ਚੋਣ ਹੁੰਦੀ ਸੀ, ਕਹਿੰਦੇ ਲਿਫਾਫਿਆਂ ਚੋਂ ਪ੍ਰਧਾਨ ਨਿਕਲਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਐਡਵੋਕੇਟ ਨੇ ਅਰਸ਼ਦੀਪ ਕਲੇਰ, ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਅੱਜ ਵੀ ਜਿਹੜਾ ਪ੍ਰਧਾਨ ਆ ਉਹ ਲਿਫਾਫੇ ਦੇ ਵਿੱਚੋਂ ਨਿਕਲਿਆ।
ਕਲੇਰ ਸਾਹਿਬ ਨੂੰ ਇਹ ਸੋਚ ਲੈਣਾ ਚਾਹੀਦਾ, ਇਹ ਸਮਝ ਲੈਣਾ ਚਾਹੀਦਾ ਕਿ ਉਹ ਉਸ ਪਾਰਟੀ ਦੇ ਵਿੱਚ ਨੇ ਜਿਸ ਪਾਰਟੀ ਨੇ ਸਾਰਾ ਕੁਝ ਤਹਿਸ ਨਹਿਸ ਕਰਿਆ। ਉਹਨਾਂ ਨੂੰ ਕਿਸੇ ਤੇ ਟਿੱਪਣੀ ਕਰਨ ਦਾ ਅਧਿਕਾਰ ਨਹੀਂ।
ਕੀ ਲੱਗਦਾ ਹੈ ਵੀ ਜਦੋਂ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਬਣ ਗਏ ਨੇ ਅਕਾਲੀ ਦਲ ਦੇ, ਉਹਨਾਂ ਵੱਲੋਂ ਐਲਾਨ ਵੀ ਕੀਤੇ ਜਾ ਰਹੇ ਨੇ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ, ਥੋੜਾ ਜਿਹਾ ਭੜਕਾਊ ਲੱਗਦਾ ਹੈ, ਵੀ ਉਹ ਕਹਿੰਦੇ ਵੀ ਹੁਣ ਅਸੀਂ ਦੱਸਾਂਗੇ ਵੀ ਗ੍ਰੰਥੀਆਂ ਦੀ ਪੋਲਿਟਿਕਸ ਕੀ ਹੁੰਦੀ ਹੈ। ਅਜਿਹੇ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ?
ਜਥੇਦਾਰਾਂ ਦਾ ਇਹੋ ਜਿਹਾ ਬਿਆਨ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਪੰਥ ਤੇ ਧਰਮ ਲਈ ਖਤਰਨਾਕ ਜਿਹੜਾ ਮਾਹੌਲ ਸਿਰਜਿਆ ਗਿਆ ਬਾਦਲ ਪਰਿਵਾਰ ਵੱਲੋਂ, ਉਹਦੀ ਤਸਵੀਰ ਆ। ਤੁਸੀਂ ਕਮਾਲ ਮੰਨੋਗੇ, ਅਕਾਲੀ ਦਲ, ਬਾਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਤਿੰਨਾਂ ਦਾ ਇਕੱਠ ਰਲ ਕੇ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਮੁਕਾਬਲਾ ਨਹੀਂ ਕਰ ਸਕਿਆ। ਇਸ ਕਰਕੇ ਅਸੀਂ ਪੰਥ ਦੇ, ਪੰਜਾਬ ਦੇ ਲੋਕਾਂ ਦੇ, ਕਿਰਤੀਆਂ ਦੇ, ਕਿਸਾਨਾਂ ਦੇ, ਦਲਿਤਾਂ ਦੇ ਰਿਣੀ ਰਹਾਂਗੇ। ਜਿੰਨਾ ਮਾਣ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਦਿੱਤਾ ਬਤੌਰੇ ਮੀਡੀਆ, ਬਤੌਰੇ ਕਿਸਾਨ, ਮੁਲਾਜ਼ਮ, ਇਹ ਇਤਿਹਾਸਕ ਵਰਕਿਆਂ ਦਾ ਸਦਾ ਲਈ ਗਵਾਹ ਬਣ ਗਏ ਪਲ ਕਿ ਇੱਕ ਪੰਜਾਬ ਦੇ ਲੀਡਰ ਦੇ ਪਿੱਠ ਦੇ ਉੱਤੇ ਏਕਣ ਲੋਕ ਖੜ ਗਏ, ਉਸ ਰੱਬ ਦਾ ਸ਼ੁਕਰ ਹੈ।
ਕੀ ਲੱਗਦਾ ਹੈ ਵਾਰਿਸ ਪੰਜਾਬ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਨਹੀਂ ਲਿਆਂਦਾ ਜਾ ਰਿਹਾ ਸਰਕਾਰ ਵੱਲੋਂ, ਕਿਉਂਕਿ ਉਹਨਾਂ ਦੇ ਜਿੰਨੇ ਸਾਥੀ ਸੀਗੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ, ਸਰਕਾਰ ਨੂੰ ਕਿਤੇ ਨਾ ਕਿਤੇ ਡਰ ਸਤਾਉਂਦਾ?
ਪੰਜਾਬ ਦੇ ਵਿੱਚ ਉਹੀ ਦਰਸ਼ਨੇ ਕਰਵਾ ਦਿਓ ਉਹਦੇ ਇੱਕ ਦਿਨ ਦੇ ਲਈ ਪਰੋਲ ਤੇ ਲਿਆ ਕੇ। ਅਮਨ ਅਰੋੜਾ ਸਾਹਿਬ, ਜੇ ਇੱਕ ਐਮਸੀ ਵੀ ਜਿੱਤ ਗਿਆ ਨਾ, ਤਾਂ ਜੋ ਮਰਜ਼ੀ ਕਹਿ ਦਿਓ, ਇਹ ਸ਼ੀਸ਼ੇ ਵਾਂਗ ਸਾਫ਼ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਰਸਤਾ ਰੋਕਿਆ ਜਾ ਰਿਹਾ। ਪਰ ਮੈਂ ਤੁਹਾਡੇ ਚੈਨਲ ਨਾਲ ਹੀ ਦੱਸਣਾ ਚਾਹੁੰਦਾ, ਨਾ ਰਸਤਾ ਰੁਕਣਾ, ਨਾ ਕਾਮਯਾਬੀ ਰੁਕਣੀ ਆ। 2027 ਦੇ ਜਿਹੜੇ ਮੁੱਖ ਮੰਤਰੀ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਪੰਜਾਬ ਸਰਕਾਰ ਦੁਆਰਾ ਨਾ ਨਿੱਤ ਜਿਹੜੇ ਆਪਣਾ ਚੋਣ ਪ੍ਰਚਾਰ ਕੀਤਾ ਜਾਂਦਾ, ਉਹ ਆਪਣੇ ਕੰਮ ਗਿਣਾਉਂਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਇੰਨਾ ਕੰਮ ਕਰਤਾ ਵੀ 2027 ਦੇ ਵਿੱਚ ਸਾਡੀ ਮੁੜ ਸਰਕਾਰ ਬਣੂਗੀ। ਤੁਹਾਨੂੰ ਕੀ ਲੱਗਦਾ ਵੀ ਪੰਜਾਬ ਸਰਕਾਰ Bhagwant Mann ਨੂੰ ਲੋਕਾਂ ਦੇ ਵੱਲੋਂ ਬਦਲਾਅ ਲਈ ਚੁਣਿਆ ਗਿਆ ਸੀ, ਪੰਜਾਬ ਦੇ ਵਿੱਚ ਬਦਲਾਅ ਹੋਇਆ?
ਇਹਨਾਂ ਨੇ ਤਾਂ ਰਾਜਿਆਂ ਮਹਾਰਾਜਿਆਂ ਨੂੰ ਵੀ ਮਾਤ ਪਾਤਾ। ਮੈਨੂੰ ਨਹੀਂ ਲੱਗਦਾ ਕਿਸੇ ਸਰਕਾਰ ਦੇ ਸਮੇਂ ਇਸ ਢੰਗ ਦੇ ਨਾਲ ਸਰਕਾਰੀ ਸਾਧਨਾਂ ਦੀ, ਸਰਕਾਰੀ ਸਰਮਾਏ ਦੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਹੋਵੇ। Bhagwant Mann ਸਾਹਿਬ ਨੇ ਰਿਕਾਰਡ ਤੋੜਤਾ, ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਓ।
ਭਾਈ ਅੰਮ੍ਰਿਤਪਾਲ ਜੀ ਜਦੋਂ ਬਾਹਰ ਹੁੰਦੇ ਸੀ, ਉਹਨਾਂ ਨੇ ਲੱਖਾਂ ਨੌਜਵਾਨਾਂ ਨੂੰ ਜਿਹੜਾ ਇੱਕ ਦਲਦਲ ਦੇ ਵਿੱਚੋਂ ਕੱਢਿਆ। ਅੱਜ ਵੀ ਮੁੱਖ ਮੰਤਰੀ Bhagwant Mann ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਦੋਂ ਕਿੰਨਾ ਕੁ ਉਹ ਫਾਇਦਾ ਹੋਇਆ ਸੀਗਾ ਤੇ ਅੱਜ ਕਿੰਨਾ ਕੁ ਫਾਇਦਾ ਹੋ ਰਿਹਾ?
ਪਹਿਲਾਂ ਤਾਂ ਜਿਹੜੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਇਹਨਾਂ ਨੇ ਤਾਂ ਜੀ ਉਹਦਾ ਭੋਗ ਵੀ ਪਾਤਾ। ਇਹ ਤਾਂ ਕਹਿੰਦੇ ਜੀ ਨਸ਼ਾ ਮੁਕਤ ਹੋ ਗਿਆ। ਫਿਰ ਜੇ ਨਸ਼ਾ ਮੁਕਤ ਹੋ ਗਿਆ, ਫਿਰ ਸਕੂਲਾਂ ਵਿੱਚ ਸਿਲੇਬਸ ਕਾਹਤੇ ਲਾਉਣਾ? ਨਸ਼ਾ ਇਸ ਤਰ੍ਹਾਂ ਥੋੜਾ, ਨਸ਼ਾ ਇਹਦੇ ਵਿੱਚ ਤਾਂ ਤੁਸੀਂ ਆਪ, ਤੁਹਾਡੇ ਐਮਐਲਏ, ਐਮਪੀ ਔਰ ਮੰਤਰੀ, ਉਹਨਾਂ ਦੀ ਸ਼ਹਿ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਪਰਵਿੰਦਰ ਸਿੰਘ। ਅੱਜ ਸਾਡੇ ਨਾਲ ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਆਗੂ ਸੰਦੀਪ ਸਿੰਘ ਰੁਪਾਲੋ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਹੋਈ ਹੈ, ਨਵਾਂ ਸ਼੍ਰੋਮਣੀ ਅਕਾਲੀ ਦਲ ਬਣਿਆ, ਉਹਨਾਂ ਦੇ ਪ੍ਰਧਾਨ ਚੁਣੇ ਗਏ ਨੇ। ਇਸ ਸਾਰੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਸਵਾਗਤ ਕਰਦੇ ਹਾਂ ਰੁਪਾਲੋ ਸਾਹਿਬ, ਤੁਹਾਡਾ Riyasat News ਦੇ ਉੱਤੇ ਬਹੁਤ ਬਹੁਤ ਸਵਾਗਤ।
ਤੁਹਾਡਾ ਸਾਰਿਆਂ ਦਾ, Riyasat News Channel ਦੇਖਣ ਵਾਲਿਆਂ ਦਾ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਰੁਪਾਲੋ ਸਾਹਿਬ, ਕਿਵੇਂ ਦੇਖਦੇ ਹੋ ਅੱਜ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕੀਤਾ ਗਿਆ, ਪ੍ਰਧਾਨ ਬਣਾਇਆ ਗਿਆ ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ?
ਮੈਂ ਸਮਝਦਾ, ਵੈਸੇ ਤਾਂ ਮੇਰੀ ਕੋਈ ਟਿੱਪਣੀ ਕਰਨੀ ਬਣਦੀ ਨਹੀਂ, ਕਿਉਂਕਿ ਅਸੀਂ ਇੱਕ ਵੱਖਰੇ ਅਕਾਲੀ ਦਲ ਦੇ ਆਗੂ ਹਾਂ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਭਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਉਹਨਾਂ ਦੀ ਅਗਵਾਈ ਵਿੱਚ ਜਿਹੜਾ ਚੱਲਦਾ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਦੇ ਆਗੂ ਹਾਂ। ਪਰ ਫਿਰ ਵੀ ਮੈਂ ਸਮਝਦਾ ਜੋ ਕੁਛ ਅੱਜ ਹੋਇਆ, ਜੋ ਅੱਜ ਨਵਾਂ ਪ੍ਰਧਾਨ ਚੁਣਿਆ ਗਿਆ, ਕਿਤੇ ਨਾ ਕਿਤੇ ਇਹ ਸਾਰਾ ਕੁਝ ਬਾਦਲ ਪਰਿਵਾਰ ਦੀ ਦੇਣ ਆ। ਉਹਨਾਂ ਨੇ ਨਾ ਆਪਣੀ ਹੈਂਕੜ ਛੱਡੀ ਤੇ ਨਾ ਆਪਣੇ ਹੰਕਾਰ ਨੂੰ ਮੱਠਾ ਪੈਣ ਦਿੱਤਾ। ਉਹ ਸਿਰਫ ਧਨ ਮਾਲ ਨੂੰ ਜਟਾਉਣ ਵਿੱਚ ਲੱਗੇ ਰਹੇ, ਤਿਜੋਰੀਆਂ ਭਰਨ ਵਿੱਚ ਲੱਗੇ ਰਹੇ। ਜਦੋਂ ਅਕਾਲੀ ਦਲ ਦਾ ਪ੍ਰਧਾਨ ਪੰਥ ਦੀ ਸੇਵਾ ਤੋਂ ਹਟ ਕੇ ਹੋਟਲ ਬਣਾਉਣ ਲੱਗ ਜਵੇ, ਸੁੱਖ ਵਿਲਾਸ ਵਰਗੇ ਵੱਡੇ ਵੱਡੇ ਕਿਲੇ ਬਣਾਉਣ ਲੱਗ ਜਵੇ, ਬਾਲਾਸਰ ਵਰਗੇ ਵੱਡੇ ਵੱਡੇ ਕਿਲੇ ਬਣਾਉਣ ਲੱਗ ਜਵੇ, ਜਾਂ ਉਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਤਰਜੀਹ ਦੇਣ ਲੱਗ ਜਵੇ, ਤਾਂ ਇਸ ਤਰ੍ਹਾਂ ਧੜੇ ਬਣਦੇ ਰਹਿਣਗੇ।
ਭਾਵੇਂ ਅੱਜ ਉਹ ਭਾਈ ਹਰਪ੍ਰੀਤ ਸਿੰਘ ਜੀ ਨੂੰ ਉਹਨਾਂ ਨੇ ਸ਼੍ਰੀ ਅਕਾਲ ਤਖਤ ਦੇ ਸਾਹਿਬ ਦੇ ਸਾਬਕਾ ਜਥੇਦਾਰ ਨੂੰ ਆਪਣਾ ਪ੍ਰਧਾਨ ਚੁਣ ਲਿਆ, ਪਰ ਜੋ ਕੁਝ ਵੀ ਘਟਨਾਕ੍ਰਮ ਹੋਇਆ, ਜੋ ਕੁਝ ਵੀ ਇਸ ਵਕਤ ਪੰਥ ਦੇ ਵਿੱਚ ਘਟਨਾਕ੍ਰਮ ਹੋ ਰਿਹਾ, ਉਹਦਾ ਇੱਕੋ ਹੀ ਪਰਿਵਾਰ ਜ਼ਿੰਮੇਵਾਰ ਆ। ਤੇ ਮੈਂ ਸਮਝਦਾ ਸੀ ਕਿ ਇਸ ਪਰਿਵਾਰ ਨੂੰ ਤਿਆਗ ਦਿਖਾਉਣਾ ਚਾਹੀਦਾ ਸੀ। ਬਹੁਤ ਕੁਛ ਖੋਹ ਲਿਆ, ਬਹੁਤ ਲੁੱਟ ਲਿਆ, ਕੋਈ ਬਹੁਤ ਲੰਬਾ ਅਰਸਾ ਇਸ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਆਪਣਾ ਰਾਜ ਕਾਇਮ ਰੱਖਿਆ। ਹੁਣ ਇਹਨਾਂ ਨੂੰ ਆਪਣੀ ਹੈਂਕੜ ਛੱਡ ਕੇ ਤਿਆਗ ਕਰਨਾ ਚਾਹੀਦਾ ਸੀ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣਾ ਧੜਾ ਖਤਮ ਕਰਕੇ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋ ਜਾਂਦੇ, ਨਾ ਅਕਾਲੀ ਦਲ ਵਾਰਿਸ ਪੰਜਾਬ ਦੇ ਬਣਦਾ ਤੇ ਨਾ ਹੋਰ ਧੜੇ ਬਣਦੇ। ਇਹ ਕਿਤੇ ਨਾ ਕਿਤੇ ਸਾਰੇ ਘਟਨਾਕ੍ਰਮ ਦਾ ਜ਼ਿੰਮੇਵਾਰ ਅਕਾਲੀ ਦਲ ਬਾਦਲ ਤੇ ਉਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ।
ਰੁਪਾਲੋ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਕਿਹਾ ਜਾਂਦਾ ਸੀ ਜਦੋਂ ਪ੍ਰਧਾਨ ਦੀ ਚੋਣ ਹੁੰਦੀ ਸੀ, ਕਹਿੰਦੇ ਲਿਫਾਫਿਆਂ ਚੋਂ ਪ੍ਰਧਾਨ ਨਿਕਲਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਐਡਵੋਕੇਟ ਨੇ ਅਰਸ਼ਦੀਪ ਕਲੇਰ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹ ਕਹਿੰਦੇ ਅੱਜ ਵੀ ਜਿਹੜਾ ਪ੍ਰਧਾਨ ਆ ਉਹ ਲਿਫਾਫੇ ਦੇ ਵਿੱਚੋਂ ਨਿਕਲਿਆ।
ਪਹਿਲਾਂ ਤਾਂ ਉਹਨਾਂ ਨੇ ਇਹ ਮੰਨ ਲਿਆ ਵੀ ਜੇ ਅੱਜ ਵੀ ਪ੍ਰਧਾਨ ਲਿਫਾਫੇ ਚੋਂ ਨਿਕਲਿਆ ਤਾਂ ਪਹਿਲਾਂ ਵੀ ਨਿਕਲਦੇ ਆਏ। ਦੂਜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਕਲੇਰ ਸਾਹਿਬ ਨੂੰ ਇਹ ਸੋਚ ਲੈਣਾ ਚਾਹੀਦਾ, ਇਹ ਸਮਝ ਲੈਣਾ ਚਾਹੀਦਾ ਕਿ ਉਹ ਉਸ ਪਾਰਟੀ ਦੇ ਵਿੱਚ ਨੇ ਜਿਸ ਪਾਰਟੀ ਨੇ ਸਾਰਾ ਕੁਝ ਤਹਿਸ ਨਹਿਸ ਕਰਿਆ। ਉਹਨਾਂ ਨੂੰ ਕਿਸੇ ਤੇ ਟਿੱਪਣੀ ਕਰਨ ਦਾ ਅਧਿਕਾਰ ਨਹੀਂ। ਇਸ ਦਾ ਮੁਬਾਰਕਬਾਦ ਦਿੰਦੇ ਆ ਹਰਪ੍ਰੀਤ ਸਿੰਘ ਜੀ ਨੂੰ, ਉਹ ਵੀ ਪੰਥ ਦੀ ਸੇਵਾ ਕਰਨ, ਅਸੀਂ ਵੀ ਪੰਥ ਦੀ ਸੇਵਾ ਕਰਦੇ ਆ। ਸਾਰਿਆਂ ਦਾ ਮਕਸਦ ਤਾਂ ਨਾ ਪੰਜਾਬ ਤੇ ਪੰਥ ਦਾ ਭਲਾ ਨਾ, ਸਾਡਾ ਤਾਂ ਇੱਕੋ ਇੱਕ ਮਕਸਦ ਆ। ਅਸੀਂ ਕੋਈ ਸਿਆਸਤ ਕਰਨ ਨਹੀਂ ਆਏ, ਨਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਕੋਈ ਇੱਥੇ MLA MP ਬਣਨ ਆਏ ਨੇ। ਅਸੀਂ ਤਾਂ ਪੰਥਕ ਸਿਆਸਤ ਦੇ ਵਿੱਚ ਪਰਿਵਰਤਨ, ਜਿਹੜੀਆਂ ਪੁਰਾਣੀਆਂ ਰਹੁ ਰੀਤਾਂ ਸੀ ਸਾਡੀਆਂ, ਉਹਨਾਂ ਨੂੰ ਬਹਾਲ ਕਰਨਾ, ਅਸੀਂ ਉਸ ਦੀ ਲੜਾਈ ਲੜ ਰਹੇ ਹਾਂ। ਅਸੀਂ ਕੋਈ 27 ਵਾਲੀ ਜਿਹੜੀ ਲੜਾਈ ਆ, ਉਹ ਤਾਂ ਸਾਡਾ ਇੱਕ ਇਸ ਲੜਾਈ ਦਾ ਇੱਕ ਪਾਰਟ ਆ, ਪੜਾਅ, ਪਰ ਸਾਡੀ ਲੜਾਈ ਲੰਬੀ ਆ।
ਇਹ ਕੀ ਲੱਗਦਾ ਹੈ, ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਅੱਜ ਪ੍ਰਧਾਨ ਬਣੇ ਨੇ, ਉਹਨਾਂ ਦੇ ਵੱਲੋਂ ਸੰਗਤ ਨੂੰ ਸੰਬੋਧਨ ਕਰਦੇ ਆ ਕਾਫੀ ਐਲਾਨ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਮੈਂ ਪ੍ਰਧਾਨ ਬਣ ਗਿਆ, ਪਰ ਮੈਂ ਕਦੇ ਵੀ ਜਿਹੜੀ ਆ ਚੋਣ ਨਹੀਂ ਲੜਾਂਗਾ, ਨਾ ਮੈਂ ਐਮਪੀ ਬਣਾਂਗਾ, ਨਾ ਹੀ ਕੋਈ ਐਮਐਲਏ।
ਮੁਬਾਰਕਬਾਦ ਆ ਜੀ, ਉਹਨਾਂ ਨੇ ਜੇ ਇਹੋ ਜਿਹਾ ਤਿਆਗ ਦਿਖਾਇਆ ਤਾਂ ਉਹਦੀ ਅਸੀਂ ਵਧਾਈ ਦਿੰਦੇ ਆ। ਪਰ ਮੈਂ ਜਿਹੜੀ ਗੱਲ ਫੇਰ ਉੱਥੇ ਹੀ ਖੜੀ ਆ। ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਬਣ ਗਏ, ਇੱਕ ਅਕਾਲੀ ਦਲ ਬਣ ਗਿਆ, ਹੋਰ ਰੌਲਾ ਅਕਾਲੀ ਦਲ ਦਾ ਨਹੀਂ, ਰੌਲਾ ਤਾਂ ਇਸ ਗੱਲ ਦਾ ਕਿ ਸਾਡੀ ਟੱਕਰ ਉਸ ਪਰਿਵਾਰ ਨਾਲ ਆ ਜਿਸ ਨੇ ਹਜ਼ਾਰਾਂ ਕਰੋੜ ਰੁਪਈਆ ਪੰਥ ਦੇ ਨਾਂ ਤੇ, ਧਰਮ ਦੇ ਨਾਂ ਤੇ ਲੁੱਟਿਆ ਔਰ ਰੱਜ ਕੇ ਲੁੱਟਿਆ। ਇਹ ਨਹੀਂ ਕੋਈ ਵੀ ਲੁਕੋ ਕੇ ਲੁੱਟਿਆ, ਸ਼ਰੇਆਮ ਲੁੱਟਿਆ।
100 ਕਰੋੜ ਰੁਪਈਆ ਤਾਂ ਉਹ ਇੱਕ ਚੈਨਲ ਨੂੰ ਇਸ਼ਤਿਹਾਰ ਦੇਣ ਤੇ ਹੀ ਲੁੱਟ ਕੇ ਲੈ ਗਏ ਬੇਅਦਬੀਆਂ ਦੇ ਮਾਮਲੇ 'ਚ, ਜਦੋਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ। ਫਿਰ ਰੱਜ ਕੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਅਦਾਰਿਆਂ ਨੂੰ ਲੁੱਟਿਆ, 4-5-5 ਲੱਖ ਰੁਪਈਆ ਮਹੀਨਾ ਤੇ ਸੀਏ ਰੱਖ ਕੇ ਉਹਨਾਂ ਦੇ ਨਾਂ ਤੇ ਲੁੱਟਿਆ, ਆਪਣੇ ਨਿੱਜੀ ਨੌਕਰਾਂ ਦੀਆਂ ਤਨਖਾਹਾਂ, ਬਹੁਤ ਕੁਛ। ਸਾਡੀ ਜਿਹੜੀ ਲੜਾਈ ਆ, ਸਾਡੀ ਲੜਾਈ ਇੱਕੋ ਹੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਬਹਾਲ ਹੋਵੇ, ਅਕਾਲ ਤਖਤ ਸਾਹਿਬ ਦੀ ਸ਼ਾਨੋ ਸ਼ੌਕਤ ਬਹਾਲ ਹੋਵੇ, ਉਹਦਾ ਹੁਕਮ ਹਰ ਸਿੱਖ ਮੰਨੇ, ਤੇ ਉਹ ਹੁਕਮ ਸੁਖਬੀਰ ਸਿੰਘ ਬਾਦਲ ਨੂੰ ਮੰਨ ਲੈਣਾ ਚਾਹੀਦਾ ਸੀ। ਇਹ ਉਹਦੇ ਭਲੇ 'ਚ ਵੀ ਸੀ ਤੇ ਪੰਥ ਦੇ ਭਲੇ ਵਿੱਚ ਵੀ।
ਕੀ ਲੱਗਦਾ ਹੈ ਵੀ ਜਦੋਂ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਬਣ ਗਏ ਨੇ ਅਕਾਲੀ ਦਲ ਦੇ, ਉਹਨਾਂ ਵੱਲੋਂ ਐਲਾਨ ਵੀ ਕੀਤੇ ਜਾ ਰਹੇ ਨੇ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ, ਥੋੜਾ ਜਿਹਾ ਭੜਕਾਊ ਲੱਗਦਾ ਹੈ, ਵੀ ਉਹ ਕਹਿੰਦੇ ਵੀ ਹੁਣ ਅਸੀਂ ਦੱਸਾਂਗੇ ਵੀ ਗ੍ਰੰਥੀਆਂ ਦੀ ਪੋਲਿਟਿਕਸ ਕੀ ਹੁੰਦੀ ਹੈ। ਅਜਿਹੇ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜੇ ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਸੱਟ ਲੱਗੀ ਹੋਊ, ਕਿਸੇ ਨੇ ਇਹੋ ਜਿਹਾ ਉਹਨਾਂ ਨੂੰ, ਇਹ ਇੱਥੋਂ ਇਸ ਬਿਆਨ ਤੋਂ ਇਹ ਸਾਬਤ ਹੁੰਦਾ ਵੀ ਪਹਿਲੇ ਲੋਕ ਬਾਦਲ ਦਾ ਧੜਾ, ਉਹਦੇ ਵਿੱਚ ਸਾਰੇ ਹੀ ਨੇ, ਮਜੀਠੀਆ ਸਾਹਿਬ, ਲੰਗਾਹ ਸਾਹਿਬ, ਵਲਟੋਹਾ ਜੀ, ਹੋਰ ਬਥੇਰੇ ਨੇ, ਇਹ ਸਾਰੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਡਰਾਉਂਦੇ ਰਹੇ ਹੋਣਗੇ। ਗਿਆਨੀ ਹਰਪ੍ਰੀਤ ਸਿੰਘ ਜੀ ਅੰਦਰੋਂ ਗੱਲ ਬਾਹਰ ਨਹੀਂ ਕੱਢਦੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਵੀ ਇਹ ਜਥੇਦਾਰਾਂ ਨੂੰ ਡਰਾਉਂਦੇ ਰਹੇ ਨੇ, ਦਬਾਉਂਦੇ ਰਹੇ ਨੇ। ਬਹੁਤ ਸਾਰੇ ਜਥੇਦਾਰਾਂ ਨੇ ਕਿਹਾ, ਗਿਆਨੀ ਗੁਰਮੁਖ ਸਿੰਘ ਨੇ ਵੀ ਇੱਕ ਵਾਰ ਕਿਹਾ ਸੀ ਵੀ ਮੇਰੇ ਤੋਂ ਧੱਕੇ ਨਾਲ ਸਾਈਨ ਕਰਾਏ। ਜਾਣੀ ਕਿ ਇਸ ਬਿਆਨ ਤੋਂ ਇਹ ਸੰਕੇਤ ਲਾਣਾ ਚਾਹੀਦਾ ਕਿ ਮੌਜੂਦਾ ਜਥੇਦਾਰਾਂ ਦੇ ਕੀ ਹਾਲਾਤ ਹੋਣਗੇ। ਜੇ ਗਿਆਨੀ ਹਰਪ੍ਰੀਤ ਸਿੰਘ ਵਰਗੇ ਜਥੇਦਾਰ ਦਾ ਦਰਦ ਇਹ ਆ, ਤਾਂ ਮੌਜੂਦਾ ਜਥੇਦਾਰਾਂ ਦੇ ਕੀ ਹਾਲਾਤ ਹੋਣਗੇ? ਕੀ ਸਰਦਾਰ ਜਿਹੜੇ ਗੜਗੱਜ ਸਾਹਿਬ ਨੇ, ਜਥੇਦਾਰ ਸਾਹਿਬ, ਕੀ ਉਹ ਨਿਰਪੱਖ ਫੈਸਲਾ ਲੈ ਸਕਣਗੇ? ਜੇ ਇਹੋ ਜਿਹੇ ਹਾਲਾਤ ਨੇ, ਜੇ ਜਥੇਦਾਰ ਘੁਟਨ ਮਹਿਸੂਸ ਕਰਦੇ ਨੇ, ਸੋ ਇਹੋ ਜਿਹੇ ਜਥੇਦਾਰਾਂ ਦਾ ਇਹੋ ਜਿਹਾ ਬਿਆਨ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਪੰਥ ਤੇ ਧਰਮ ਲਈ ਖਤਰਨਾਕ ਜਿਹੜਾ ਮਾਹੌਲ ਸਿਰਜਿਆ ਗਿਆ ਬਾਦਲ ਪਰਿਵਾਰ ਵੱਲੋਂ, ਉਹਦੀ ਤਸਵੀਰ ਆ। ਤੇ ਮੈਂ ਸਮਝਦਾ ਸਾਡੀ ਲੜਾਈ ਜਿਹੜੀ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਲੜਾਈ ਆ, ਅਕਾਲੀ ਦਲ ਵਾਰਸ ਪੰਜਾਬ ਦੇ ਤਾਂ ਬਹੁਤ ਲੰਬੇ ਸਮੇਂ ਤੋਂ, ਇਹ ਤਾਂ ਅਕਾਲੀ ਦਲ ਅੱਜ ਬਣਿਆ ਨਾ, ਅਸੀਂ ਤਾਂ 2-2.5 ਸਾਲ ਤੋਂ ਰੌਲਾ ਪਾਉਂਦੇ ਆਉਂਦੇ ਆ ਕਿ ਜੇ ਪੰਥ ਨੂੰ ਬਚਾਉਣਾ, ਧਰਮ ਨੂੰ ਬਚਾਉਣਾ, ਤਾਂ ਆਪਾਂ ਨੂੰ ਬਾਦਲ ਪਰਿਵਾਰ ਤੋਂ ਅਕਾਲੀ ਦਲ ਮੁਕਤ ਕਰਾਉਣਾ ਪਊਗਾ।
ਕਿਵੇਂ ਦੇਖਦੇ ਹੋ ਤੁਸੀਂ, ਵਾਰਸ ਪੰਜਾਬ ਦੇ ਸੀਨੀਅਰ ਆਗੂ ਹੋ, ਅੱਜ ਪੰਜਾਬ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਨੂੰ ਕਿੰਨਾ ਕੁ ਭਰਵਾਂ ਹੁੰਗਾਰਾ?
ਮੈਂ ਕਹਿੰਦਾ ਜੀ, ਤੁਸੀਂ ਦੇਖਿਆ, ਇਹ ਤਾਂ ਸਾਰੀ ਦੁਨੀਆ ਨੇ ਦੇਖਿਆ, ਇਤਿਹਾਸ ਗਵਾਹ, ਮੀਡੀਆ ਗਵਾਹ, ਸੰਸਾਰ ਭਰ ਦੇ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਗਵਾਹ ਕਿ ਉਸ ਰੱਖੜ ਪੁੰਨਿਆ ਦੇ ਦਿਹਾੜੇ ਦੇ ਉੱਤੇ 9 ਤਰੀਕ ਨੂੰ ਜਿਵੇਂ ਲੋਕਾਂ ਦਾ ਜਨ ਸੈਲਾਬ ਆਇਆ, ਜਿਵੇਂ ਲੋਕਾਂ ਦਾ ਆਪ ਮੁਹਾਰੇ ਹੜ੍ਹ ਆਇਆ, ਕੱਲਾ ਮਾਝਾ ਨਹੀਂ, ਜਿਵੇਂ ਅਮਨ ਅਰੋੜਾ ਕਹਿੰਦਾ ਸੀ ਨਾ ਵੀ ਅਸੀਂ ਮਾਲਵੇ ਚੋਂ ਸਰਕਾਰ ਬਣਾ ਲਾਂਗੇ। ਕਿਤੇ ਨਾ ਕਿਤੇ ਉਹਨੂੰ ਪਤਾ ਸੀ ਵੀ ਮਾਝੇ ਤੇ ਦੁਆਬੇ ਨੇ ਸਾਡੇ ਪੈਰ ਖੇੜ ਦੇਣੇ ਨੇ। ਪਰ ਉਸ ਤੋਂ ਵੀ ਵੱਡੀ ਗੱਲ, ਅਮਨ ਅਰੋੜੇ ਨੂੰ ਪਹਿਲਾਂ ਮਾਝੇ ਨੇ ਭਜਾਇਆ, ਪਰ 9 ਤਰੀਕ ਦੇ ਇਕੱਠ ਨੇ ਦੱਸਤਾ ਕਿ ਅਰੋੜਾ ਸਾਹਿਬ ਪੈਰ ਮਾਲਵੇ 'ਚ ਵੀ ਨਹੀਂ ਲੱਗਣੇ। ਮਾਲਵਾ ਵੀ ਭਾਈ ਅੰਮ੍ਰਿਤਪਾਲ ਦੇ ਨਾਲ ਆ, ਮਾਝਾ, ਮਾਲਵਾ, ਦੁਆਬਾ, ਹੁਣ ਜ਼ਮੀਨ ਨਹੀਂ ਲੱਭਣੀ ਕਿਸੇ ਨੂੰ। 9 ਤਰੀਕ ਦੇ ਇਕੱਠ ਨੇ ਐ ਸਾਫ਼ ਤਸਵੀਰ ਕਰਤੀ ਆ ਕਿ ਆਉਣ ਵਾਲਾ ਸਮਾਂ ਅਕਾਲੀ ਦਲ ਵਾਰਸ ਪੰਜਾਬ ਦੇ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਨੂੰ ਟੈਰਰਿਸਟ ਕਹਿੰਦੇ ਸੀ, ਜਿਹਨੂੰ ਕਹਿੰਦੇ ਸੀ ਪੰਜਾਬ ਦਾ ਮਾਹੌਲ ਖਰਾਬ ਆ, ਜਿਹਨੂੰ ਕਿਹਾ ਜਾ ਰਿਹਾ ਸੀ ਇਹਦੇ ਆਉਣ ਨਾਲ ਪੰਜਾਬ ਦਾ ਮਾਹੌਲ ਖਰਾਬ ਜੂ, ਸੈਂਟਰ ਸਰਕਾਰ, ਪੰਜਾਬ ਸਰਕਾਰ ਬੁਖਲਾਹਟ ਸੀ, 9 ਤਰੀਕ ਦੇ ਇਕੱਠ ਨੇ ਇਸ ਗੱਲ ਤੇ ਮੋਹਰ ਲਾਤੀ ਆ ਕਿ ਪੰਜਾਬ ਦਾ, ਪੰਜਾਬੀਆਂ ਦਾ, ਸਿੱਖਾਂ ਦਾ, ਹਿੰਦੂਆਂ ਦਾ, ਮੁਸਲਮਾਨਾਂ ਦਾ, ਈਸਾਈਆਂ ਦਾ ਜੇ ਕੋਈ ਲੀਡਰ ਆ, ਭਾਈ ਅੰਮ੍ਰਿਤਪਾਲ ਸਿੰਘ। ਤੇ ਅਕਾਲੀ ਦਲ ਵਾਰਸ ਪੰਜਾਬ ਨੇ 9 ਤਰੀਕ ਨੂੰ ਜਿਹੜਾ ਮੀਲ ਪੱਥਰ ਸਥਾਪਿਤ ਕਰਿਆ, ਮੈਂ ਵਧਾਈ ਦਿੰਦਾ ਬਾਪੂ ਤਰਸੇਮ ਸਿੰਘ ਖਾਲਸਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਪੂਰਾ ਪੰਜਾਬ ਰੱਖੜ ਪੁੰਨਿਆ ਦੇ ਦਿਹਾੜੇ ਦੇ ਉੱਤੇ ਜੈਕਾਰੇ ਛੱਡਦਾ ਲਾਉਂਦਾ ਗਿਆ। ਤੁਸੀਂ ਕਮਾਲ ਮੰਨੋਗੇ, ਅਕਾਲੀ ਦਲ ਬਾਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਤਿੰਨਾਂ ਦਾ ਇਕੱਠ ਰਲ ਕੇ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਮੁਕਾਬਲਾ ਨਹੀਂ ਕਰ ਸਕਿਆ। ਇਸ ਕਰਕੇ ਅਸੀਂ ਪੰਥ ਦੇ, ਪੰਜਾਬ ਦੇ ਲੋਕਾਂ ਦੇ, ਕਿਰਤੀਆਂ ਦੇ, ਕਿਸਾਨਾਂ ਦੇ, ਦਲਿਤਾਂ ਦੇ ਰਿਣੀ ਰਹਾਂਗੇ। ਜਿੰਨਾ ਮਾਣ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਦਿੱਤਾ ਬਤੌਰੇ ਮੀਡੀਆ, ਬਤੌਰੇ ਕਿਸਾਨ, ਮੁਲਾਜ਼ਮ, ਇਹ ਇਤਿਹਾਸਕ ਵਰਕਿਆਂ ਦਾ ਸਦਾ ਲਈ ਗਵਾਹ ਬਣ ਗਏ ਪਲ ਕਿ ਇੱਕ ਪੰਜਾਬ ਦੇ ਲੀਡਰ ਦੇ ਪਿੱਠ ਦੇ ਉੱਤੇ ਇੱਕਣ ਲੋਕ ਖੜ ਗਏ, ਉਸ ਰੱਬ ਦਾ ਸ਼ੁਕਰ ਹੈ।
ਕੀ ਲੱਗਦਾ ਹੈ ਵਾਰਿਸ ਪੰਜਾਬ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਨਹੀਂ ਲਿਆਂਦਾ ਜਾ ਰਿਹਾ ਸਰਕਾਰ ਵੱਲੋਂ, ਕਿਉਂਕਿ ਉਹਨਾਂ ਦੇ ਜਿੰਨੇ ਸਾਥੀ ਸੀਗੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ, ਸਰਕਾਰ ਨੂੰ ਕਿਤੇ ਨਾ ਕਿਤੇ ਡਰ ਸਤਾਉਂਦਾ?
ਉਹ ਤਾਂ ਹੱਦ ਲਾਤੀ ਜੀ, ਡਰ ਨਾ ਸਤਾਉਂਦਾ ਹੁੰਦਾ। ਇਸ ਰੱਖੜ ਪੁੰਨਿਆਂ ਦੇ ਦਿਹਾੜੇ ਨੇ, ਇਤਿਹਾਸਕ ਕਾਨਫਰੰਸ ਨੇ ਦੱਸਤਾ ਵੀ ਉਹਨੂੰ ਲਿਆਂਦਾ ਕਾਹਤੇ ਨਹੀਂ ਜਾ ਰਿਹਾ। ਹਾਲੇ ਤਾਂ ਡਿਬਰੂਗੜ੍ਹ ਹੀ ਬੈਠਾ ਨਾ, ਡਿਬਰੂਗੜ੍ਹ ਤੇ ਉਹਦੇ ਨਾਂ ਤੇ ਹੀ ਇਕੱਠ ਹੋ ਗਿਆ, ਉਹਦੇ ਨਾਂ ਤੇ ਹੀ ਉਹ ਪਾਰਲੀਮੈਂਟ ਮੈਂਬਰ ਦੋ ਜਿੱਤ ਗਏ, ਉਹਦੇ ਨਾਂ ਦੇ ਨਾਲ ਹੀ ਲੋਕ ਉੱਥੇ ਚਲੇ ਗਏ। ਜੇ ਕਿਤੇ ਪੰਜਾਬ ਆ ਗਿਆ, ਅੱਜ ਮੈਂ ਅਮਨ ਅਰੋੜਾ ਕਹਿੰਦਾ ਨਾ ਵੀ ਅਸੀਂ ਮਾਲਵੇ ਚੋਂ ਸਰਕਾਰ ਬਣਾਵਾਂਗੇ, ਕਿਉਂਕਿ ਉਹਨੂੰ ਪਤਾ ਲੱਗਿਆ ਵੀ ਮਾਝਾ ਦੁਆਬਾ ਤਾਂ ਗਿਆ। ਮੈਂ ਅਰੋੜਾ ਸਾਹਿਬ ਨੂੰ ਕਹਿਣਾ, ਇੱਕ ਵਾਰ ਉਸ ਸ਼ੇਰ ਦਾ ਗੇੜਾ ਤਾਂ ਲਵਾਓ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਉਹੀ ਦਰਸ਼ਨੇ ਕਰਵਾ ਦਿਓ ਉਹਦੇ ਇੱਕ ਦਿਨ ਦੇ ਲਈ ਪਰੋਲ ਤੇ ਲਿਆ ਕੇ। ਅਮਨ ਅਰੋੜਾ ਸਾਹਿਬ, ਜੇ ਇੱਕ ਐਮਸੀ ਵੀ ਜਿੱਤ ਗਿਆ ਨਾ ਤਾਂ ਜੋ ਮਰਜ਼ੀ ਕਹਿ ਦਿਓ, ਇਹ ਸ਼ੀਸ਼ੇ ਵਾਂਗ ਸਾਫ਼ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਰਸਤਾ ਰੋਕਿਆ ਜਾ ਰਿਹਾ। ਪਰ ਮੈਂ ਤੁਹਾਡੇ ਚੈਨਲ ਨਾਲ ਹੀ ਦੱਸਣਾ ਚਾਹੁੰਦਾ, ਨਾ ਰਸਤਾ ਰੁਕਣਾ, ਨਾ ਕਾਮਯਾਬੀ ਰੁਕਣੀ ਆ। 2027 ਦੇ ਜਿਹੜੇ ਮੁੱਖ ਮੰਤਰੀ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹੋਣਗੇ।
ਤਿਆਰੀ ਫੁੱਲ ਹੈ ਫਿਰ 2027 ਦੀ?
ਪੂਰੀ ਜੀ ਤਿਆਰੀ। ਤਿਆਰੀ ਤਾਂ ਲੋਕਾਂ ਨੇ ਕਰਨੀ ਆ। ਅੱਗੇ ਪਾਰਟੀਆਂ ਚੋਣਾਂ ਲੜਦੀਆਂ ਨੇ, ਪਰ ਸਾਡੀ ਪਾਰਟੀ ਇੱਕ ਐਸੀ ਹੈ ਜਿੱਥੇ ਲੋਕ ਲੜਨਗੇ। ਸਾਜੋ ਸਮਾਨ, ਪੈਸਾ ਧੇਲਾ, ਗੱਡੀਆਂ, ਮੋਟਰਾਂ, ਸਾਰਾ ਜਿਹੜਾ ਕੁਛ ਆ ਉਹ ਲੋਕ ਨੇ ਸਾਡਾ। ਅਸੀਂ ਨਾ ਵੱਡੇ ਸਰਮਾਏਦਾਰ ਰਲਾਏ ਨੇ, ਤੁਸੀਂ ਕੱਲ ਵੀ ਦੇਖਿਓ, ਪਰਸੋਂ ਵੀ ਦੇਖੋਗੇ ਨਾ, ਜਿਵੇਂ ਪੁਰਾਣੀਆਂ ਪਾਰਟੀਆਂ ਕਰਦੀਆਂ ਸੀ। ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਕਿਹਾ ਨਾ ਤਰਨ ਤਾਰਨ ਤੋਂ ਬੰਦਾ ਨਹੀਂ ਲੱਭਿਆ ਤੇ ਇਹਨਾਂ ਦਾ ਕੰਡਮ ਜਿਹਾ ਮਾਲ ਲਿਆ ਕੇ ਰਲਾ ਲਿਆ। ਅਸੀਂ ਤਾਂ ਇੱਕ ਵੀ ਨਹੀਂ ਰਲਾਇਆ, ਨਾ ਕੋਈ ਸਾਬਕਾ ਐਮਐਲਏ, ਨਾ ਕੋਈ ਪਾਰਲੀਮੈਂਟ ਸਾਬਕਾ। ਅਸੀਂ ਤਾਂ ਆਮ ਲੋਕ ਜਿਹੜੇ ਗਰੀਬ ਘਰਾਂ ਦੇ ਲੋਕ ਨੇ ਉਹਨਾਂ ਨੂੰ ਲੈ ਕੇ ਆ ਰਿਹਾ। ਸਾਡੀ ਚੋਣ ਵੀ ਉਹਨਾਂ ਨੇ ਲੜਨੀ ਆ, ਸਾਡੀ ਚੋਣ ਪੰਜਾਬ ਦੇ ਲੋਕਾਂ ਨੇ ਆਪ ਲੜਨੀ ਆ, ਇਸ ਕਰਕੇ ਤਿਆਰੀਆਂ ਫੁੱਲ ਨੇ।
ਪੰਜਾਬ ਸਰਕਾਰ ਦੁਆਰਾ ਨਾ ਨਿੱਤ ਜਿਹੜੇ ਆਪਣਾ ਚੋਣ ਪ੍ਰਚਾਰ ਕੀਤਾ ਜਾਂਦਾ, ਉਹ ਆਪਣੇ ਕੰਮ ਗਿਣਾਉਂਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਇੰਨਾ ਕੰਮ ਕਰਤਾ ਵੀ 2027 ਦੇ ਵਿੱਚ ਸਾਡੀ ਮੁੜ ਸਰਕਾਰ ਬਣੂਗੀ। ਤੁਹਾਨੂੰ ਕੀ ਲੱਗਦਾ ਵੀ ਪੰਜਾਬ ਸਰਕਾਰ, Bhagwant Mann ਨੂੰ ਲੋਕਾਂ ਦੇ ਵੱਲੋਂ ਬਦਲਾਅ ਲਈ ਚੁਣਿਆ ਗਿਆ ਸੀ, ਪੰਜਾਬ ਦੇ ਵਿੱਚ ਬਦਲਾਅ ਹੋਇਆ?
ਬਿਲਕੁਲ ਬਦਲਾਅ ਹੋਇਆ ਜੀ, ਕਿੰਨਾ ਕਮਾਲ ਦਾ ਬਦਲਾਅ ਹੋਇਆ। ਸਾਰੇ ਐਮਐਲਏਆਂ ਦੇ ਵਿੱਚੋਂ ਅੱਧੇ ਐਮਐਲਏ ਦੇ ਵਿਆਹ ਹੋ ਗਏ, ਨਹੀਂ ਹੋਣੇ ਨਹੀਂ ਸੀ। ਕਿੰਨੇ ਐਮਐਲਏ ਨੇ ਜਿਹੜੇ ਵਿਚਾਰੇ ਪਤਾ ਨਹੀਂ ਛੜੇ ਹੀ ਰਹਿ ਜਾਣੇ ਸੀ, ਬਦਲਾਅ ਹੋਇਆ, ਉਹਨਾਂ ਦੇ ਵਿਆਹ ਹੋ ਗਏ। ਉਸ ਤੋਂ ਬਾਅਦ ਜਿਹੜੇ ਕੋਈ ਮੋਬਾਈਲਾਂ ਦੀ ਦੁਕਾਨ ਚਲਾਉਂਦਾ ਸੀ, ਕੋਈ ਵਿਚਾਰਾ ਕੁਛ ਕਰਦਾ ਸੀ, ਉਹਨਾਂ ਨੂੰ ਵੱਡੀਆਂ ਵੱਡੀਆਂ ਕੋਠੀਆਂ ਮਿਲ ਗਈਆਂ, 4-4 ਕਿੱਲਿਆਂ 'ਚ ਮਹਿਲ ਪੈ ਗਏ, ਜ਼ਮੀਨਾਂ ਨੱਪ ਲੀਆਂ। ਤੇ ਉਦੋਂ ਵੱਡਾ ਬਦਲਾਅ ਕੀ ਆ ਵੀ ਲੈਂਡ ਪੂਲਿੰਗ ਆ ਗਈ। ਹੁਣ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ 36,000 ਏਕੜ ਦੱਬਣ ਦੀਆਂ ਤਿਆਰੀਆਂ ਨੇ। ਇਦੋਂ ਵੱਡਾ ਬਦਲਾਅ ਹੋਰ ਕੀ ਆ ਕਿ ਪੰਜਾਬ ਦੇ ਵਿੱਚ ਉਹ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਮਾਤਾ ਜੀ ਨੂੰ ਹਜ਼ਾਰ ਹਜ਼ਾਰ 500-500 ਬੰਦੇ ਦੀ ਸਿਕਿਉਰਿਟੀ ਮਿਲ ਗਈ। ਉਹਨਾਂ ਦੀ ਭੈਣ ਕੈਬਨਿਟ ਮੰਤਰੀ ਦਾ ਪੂਰੀ ਤਰ੍ਹਾਂ ਆਨੰਦ ਮਾਣਦੀ ਆ ਉਹਨਾਂ ਦੇ ਅਹੁਦਿਆਂ ਦਾ, ਉਹਨਾਂ ਦੇ ਧਰਮ ਪਤਨੀ ਜੀ ਕੈਬਨਿਟ ਮੰਤਰੀਆਂ ਦੇ ਵਾਂਗ ਫਿਰਦੇ ਨੇ। ਤੇ ਇਦੋਂ ਵੱਡਾ ਬਦਲਾਅ ਹੋਰ ਕੀ ਹੋ ਸਕਦਾ ਕਿ ਇਹਨਾਂ ਨੇ ਤਾਂ ਰਾਜਿਆਂ ਮਹਾਰਾਜਿਆਂ ਨੂੰ ਵੀ ਮਾਤ ਪਾਤਾ। ਮੈਨੂੰ ਨਹੀਂ ਲੱਗਦਾ ਕਿਸੇ ਸਰਕਾਰ ਦੇ ਸਮੇਂ ਇਸ ਢੰਗ ਦੇ ਨਾਲ ਸਰਕਾਰੀ ਸਾਧਨਾਂ ਦੀ, ਸਰਕਾਰੀ ਸਰਮਾਏ ਦੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਹੋਵੇ। Bhagwant Mann ਸਾਹਿਬ ਨੇ ਰਿਕਾਰਡ ਤੋੜਤਾ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣ ਦਾ।
ਜੇ 2027 ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੀ ਸਰਕਾਰ ਬਣਦੀ ਹੈ ਤਾਂ ਤੁਸੀਂ ਜਨਤਾ ਵਾਸਤੇ ਕੀ ਕੰਮ ਕਰੋਗੇ? ਤੁਸੀਂ ਰਣਨੀਤੀ ਬਣਾਈ ਹੈ ਕੁਝ?
ਸਾਡਾ ਤਾਂ ਜੀ ਕੋਈ ਸਿੱਧਾ ਜਿਹਾ ਫੰਡਾ, ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ। ਸਾਡੀ ਰਾਜਨੀਤੀ ਰਣਨੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਣਾ ਕੇ ਗਏ ਨੇ। ਉਹਨਾਂ ਨੇ ਕਿਹਾ ਸੀ ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ। ਸਾਨੂੰ ਆ ਛੋਟੀਆਂ ਛੋਟੀਆਂ ਸੁਗਾਤਾਂ ਦੇਣ ਦੀ ਲੋੜ ਨਹੀਂ ਪੈਣੀ। ਅਸੀਂ ਇੱਕ ਸਮਤਲ ਸਮਾਨ ਅੰਤਰ ਰਾਜ ਸਥਾਪਿਤ ਕਰਨਾ ਚਾਹੁੰਦੇ ਆ। ਡੰਡੇ ਤੇ ਬੰਦੇ ਦਾ ਰਾਜ ਖਤਮ ਕਰਕੇ ਲੋਕਾਂ ਦਾ ਰਾਜ, ਲੋਕਾਂ ਦੀ ਆਵਾਜ਼ ਦਾ ਰਾਜ।
ਤੇ ਪੰਜਾਬ ਦੇ ਵਿੱਚ ਜਿਹੜਾ ਪੰਜਾਬੀਆਂ ਨੂੰ ਪੰਜਾਬੀਆਂ ਦੇ ਹਿੱਤਾਂ ਤੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ, ਅਸੀਂ ਅਸਲ ਵਿੱਚ ਖੁਦ ਮੁਖਤਿਆਰੀ ਦਾ ਰਾਜ ਲੈ ਕੇ ਆਵਾਂਗੇ। ਉਹ ਰਾਜ ਜਿਹੜਾ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰੂਗਾ, ਉਹ ਰਾਜ ਜਿਹੜਾ ਪੰਜਾਬ ਦੇ ਪਾਣੀਆਂ ਦੀ ਗੱਲ ਕਰੂਗਾ, ਉਹ ਰਾਜ ਜਿਹੜਾ ਪੰਜਾਬ ਦੇ ਲੋਕਾਂ ਦਾ ਅਸਲ ਵਿੱਚ ਰਾਜ ਹੋਊ, ਉਹ ਰਾਜ ਕਾਇਮ ਕਰਾਂਗੇ।
ਇਹ ਕੀ ਲੱਗਦਾ ਕੀ ਹੈ ਤੁਹਾਨੂੰ, ਜਿਹੜੇ ਪੰਜਾਬ ਦੇ ਅੱਜ ਮੌਜੂਦਾ ਹਾਲਾਤ ਬਣੇ ਹੋਏ ਨੇ, ਪੰਜਾਬ ਨੂੰ ਇਹਨਾਂ ਹਾਲਾਤਾਂ 'ਚ ਨਿਕਲਣ ਨੂੰ ਕਿੰਨਾ ਕੁ ਸਮਾਂ ਲੱਗ ਸਕਦਾ?
ਜੇ ਤਾਂ ਇਹੀ ਰਹੇ ਫਿਰ ਤਾਂ ਹੋਰ ਡਿੱਗਦੇ ਜਾਵਾਂਗੇ। ਜੇ ਆਪਾਂ ਇਸ ਵਾਰ ਸੱਚਮੁੱਚ, ਅੱਗੇ ਤਾਂ ਝੂਠਾ ਬਦਲਾਅ ਕਰਿਆ ਸੀ, ਇਸ ਵਾਰ ਸੱਚਮੁੱਚ ਅਸੀਂ ਭਾਈ ਅੰਮ੍ਰਿਤਪਾਲ ਦਾ ਸਾਥ ਦਿੱਤਾ ਤਾਂ ਹਾਲਾਤਾਂ 'ਚ ਨਿਕਲਣ ਨੂੰ ਕੀ ਹੈ ਜੀ, ਮਿੰਟ 'ਚ ਨਿਕਲੇ ਆਉਂਦੇ ਨੇ। ਰਾਜਾ ਚੰਗਾ ਹੋਵੇ, ਪ੍ਰਸ਼ਾਸਨ ਚੰਗਾ ਹੋਵੇ, ਮਿੰਟੋ ਸਕਿੰਟੀ ਹਾਲਾਤ ਬਦਲ ਜਾਂਦੇ ਨੇ। ਸਾਡੇ ਸਾਹਮਣੇ ਉਦਾਹਰਨ ਆ ਈਰਾਨ, ਛੋਟਾ ਜਿਹਾ ਮੁਲਕ ਸੀ, ਪੂਰੀ ਦੁਨੀਆ ਨੇ ਜ਼ੋਰ ਲਾ ਲਿਆ, ਅਮਰੀਕਾ ਵਰਗੇ ਮੁਲਕ ਦੀਆਂ ਉਹਨਾਂ ਨੇ ਗੋਡਣੀਆਂ ਲਵਾਤੀਆਂ। ਸਰਕਾਰ ਇਮਾਨਦਾਰ ਹੋਵੇ, ਲੋਕ ਇਮਾਨਦਾਰ ਹੋਣ, ਸਰਕਾਰ ਚਲਾਉਣੇ ਵਾਲੇ ਇਮਾਨਦਾਰ ਹੋਣ, ਕੀ ਨਹੀਂ ਕੀਤਾ ਜਾ ਸਕਦਾ। ਪੰਜਾਬ ਵਰਗੇ ਸੂਬੇ ਦੇ ਵਿੱਚ ਜਿਹਨੂੰ ਰੱਬ ਨੇ ਰੱਜ ਕੇ ਸੁਗਾਤਾਂ ਦਿੱਤੀਆਂ ਹੋਣ, ਮਿੱਠਾ ਪਾਣੀ ਦਿੱਤਾ ਹੋਵੇ, ਸ਼ੁੱਧ ਵਾਤਾਵਰਨ ਦਿੱਤਾ ਹੋਵੇ, ਗੁੜ ਵਰਗੀ ਮਿੱਠੀ ਜ਼ਮੀਨ ਦਿੱਤੀ ਹੋਵੇ, ਐਨ ਮੌਸਮ ਚੰਗਾ ਦਿੱਤਾ ਹੋਵੇ, ਪੰਜਾਬੀ ਬੋਲਦਾ ਜਿਹੜਾ ਸਾਨੂੰ ਪੰਜਾਬੀ ਦਾ ਲਿਬਾਸ ਦਿੱਤਾ ਹੋਵੇ, ਗੁਰੂਆਂ ਦੀ ਬਾਣੀ ਦਿੱਤੀ ਹੋਵੇ, ਜਿੱਥੇ ਖਾਲਸਾ ਇਹ ਜੀ ਪੰਜਾਬ ਦੀ ਜ਼ਮੀਨ ਕੋਲੇ ਘਾਟਾ ਕੀ ਆ? ਘਾਟਾ ਸਿਰਫ ਇਮਾਨਦਾਰੀ ਲੋਕਾਂ ਦਾ, ਘਾਟਾ ਸਿਰਫ ਪੰਜਾਬ ਦੀ ਮਿੱਟੀ ਦੇ ਨਾਲ, ਪੰਜਾਬ ਦੇ ਧਰਤੀ ਦੇ ਨਾਲ ਵਫਾਦਾਰੀ ਕਰਨ ਵਾਲਿਆਂ ਦੀ ਘਾਟ ਆ। ਮੈਂ ਸਮਝਦਾ ਭਾਈ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਆਵੇ ਤੇ ਅਸੀਂ ਪੰਜਾਬ ਦਾ ਭਲਾ ਕਰੀਏ।
ਭਾਈ ਅੰਮ੍ਰਿਤਪਾਲ ਜੀ ਜਦੋਂ ਬਾਹਰ ਹੁੰਦੇ ਸੀ, ਉਹਨਾਂ ਨੇ ਲੱਖਾਂ ਨੌਜਵਾਨਾਂ ਨੂੰ ਜਿਹੜਾ ਇੱਕ ਦਲਦਲ ਦੇ ਵਿੱਚੋਂ ਕੱਢਿਆ। ਅੱਜ ਵੀ ਮੁੱਖ ਮੰਤਰੀ Bhagwant Mann, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਦੋਂ ਕਿੰਨਾ ਕੁ ਉਹ ਫਾਇਦਾ ਹੋਇਆ ਸੀਗਾ ਤੇ ਅੱਜ ਕਿੰਨਾ ਕੁ ਫਾਇਦਾ ਹੋ ਰਿਹਾ?
ਪਹਿਲਾਂ ਤਾਂ ਜਿਹੜੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਇਹਨਾਂ ਨੇ ਤਾਂ ਜੀ ਉਹਦਾ ਭੋਗ ਵੀ ਪਾਤਾ। ਇਹ ਤਾਂ ਕਹਿੰਦੇ ਜੀ ਨਸ਼ਾ ਮੁਕਤ ਹੋ ਗਿਆ। ਤੇ ਜੇ ਨਸ਼ਾ ਮੁਕਤ ਹੋ ਗਿਆ ਫਿਰ ਸਕੂਲਾਂ ਵਿੱਚ ਸਿਲੇਬਸ ਕਾਹਤੇ ਲਾਉਣਾ? ਨਸ਼ਾ ਇਸ ਤਰ੍ਹਾਂ ਥੋੜਾ, ਨਸ਼ਾ ਇਹਦੇ ਵਿੱਚ ਤਾਂ ਤੁਸੀਂ ਆਪ, ਤੁਹਾਡੇ ਐਮਐਲਏ, ਐਮਪੀ ਔਰ ਮੰਤਰੀ, ਉਹਨਾਂ ਦੀ ਸ਼ਹਿ ਆ। ਇਹਨਾਂ ਨੇ ਇੱਕ ਪਿੱਛੇ ਜਿਹੇ ਐਲਾਨ ਕਰਿਆ ਸੀ ਵੀ ਜਿਹੜੇ ਐਸਐਚਓ ਦੇ ਇਲਾਕੇ 'ਚੋਂ ਨਸ਼ਾ ਫੜਿਆ ਗਿਆ ਉਹ ਸਸਪੈਂਡ ਹੋਊਗਾ, ਉੱਥੇ ਦੇ ਡੀਐਸਪੀ ਤੇ ਕਾਰਵਾਈ ਹੋਊ। ਉੱਥੇ ਦੇ ਕਿੰਨਿਆਂ ਤੇ ਹੋਈ ਦੱਸੋ? ਇੱਕ ਮੈਂ ਕਹਿੰਦਾ ਉਹ ਮਜੀਠੇ ਦੇ ਵਿੱਚ ਕਿੰਨੇ ਬੰਦੇ ਨਕਲੀ ਸ਼ਰਾਬ ਨਾਲ ਮਰ ਗਏ, ਕੋਈ ਹੋਈ ਐਸਐਸਪੀ ਤੇ ਕਾਰਵਾਈ? ਰੋਜ਼ ਚਾਰ ਚਾਰ, ਮੇਰਾ ਆਪਣਾ ਹਲਕਾ ਜਿੱਥੇ ਵਿਧਾਨ ਸਭਾ ਹਲਕਾ ਪੈਲ, ਉੱਥੇ ਮੌਤਾਂ ਹੋ ਰਹੀਆਂ ਨੇ, ਕੋਈ ਹੋਈ ਕਾਰਵਾਈ? ਕੁਛ ਨਹੀਂ ਕਾਰਵਾਈ ਹੁੰਦੀ। ਰੋਜ਼ ਦਿਨ ਦਿਹਾੜੇ ਬੰਦੇ ਮਰਦੇ ਨੇ, ਨਾ ਕਿਸੇ ਐਸਐਚਓ ਤੇ ਕਾਰਵਾਈ, ਨਾ ਕਿਸੇ ਐਮਐਲਏ ਨੂੰ ਤਲਬ ਕੀਤਾ ਗਿਆ। ਬਸ ਹਾਂ, ਇੱਕ ਗੱਲ ਜ਼ਰੂਰ ਆ, ਇਹ ਇੱਕ ਵੱਡਾ ਗੋਰਖ ਧੰਦਾ ਜਿਹੜਾ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ, ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਆ ਨਾ, ਇਹ ਵੀ ਸਰਕਾਰੀ ਚੂਨਾ ਪੈਸੇ ਨੂੰ।
ਵੱਡੀਆਂ ਵੱਡੀਆਂ ਐਡਾਂ, ਆਪਣੇ ਚਹੇਤੇ ਚੈਨਲਾਂ ਨੂੰ ਐਡਾਂ, ਜਿਹੜੇ ਉਹਨਾਂ ਦੇ ਸੋਹਲੇ ਗਾਉਣ ਉਹਨਾਂ ਨੂੰ ਐਡਾਂ, ਉਹ ਆਪਣੇ ਚਹੇਤੇ ਮੀਡੀਆ ਨੂੰ ਐਡਾਂ ਰੱਜ ਕੇ, ਤੇ ਸਰਕਾਰ ਦੇ ਬੰਦਿਆਂ ਨੂੰ ਪੈਸੇ, ਪਤਾ ਨਹੀਂ ਕਿੰਨੀ ਕੁ ਮੈਡੀਸਿਨ ਸਰਕਾਰੀ ਖਾਤਿਆਂ 'ਚ ਪਾਈ ਜਾਂਦੀ ਆ। ਜੇ ਯੁੱਧ ਨਸ਼ਾ ਵਿਰੁੱਧ ਫਾਈਨਲ ਹੋ ਗਿਆ, ਫਿਰ ਸਿਵਲ ਹਸਪਤਾਲਾਂ ਵਿੱਚ ਲਾਈਨਾਂ ਕਿਉਂ ਲੱਗਦੀਆਂ ਨੇ ਜੀਭ ਥੱਲੇ ਗੋਲੀ ਲੈਣੇ ਵਾਲਿਆਂ ਦੀ? ਦੇਖਿਓ ਜਾ ਕੇ ਗੁਰਦੁਆਰੇ ਮੰਦਰਾਂ 'ਚ ਲਾਈਨਾਂ ਘੱਟ ਨੇ, ਤੇ ਉਹ ਤੜਕੇ 9 ਵਜੇ ਤੋਂ ਲੈ ਕੇ 1-1 ਵਜੇ ਤੱਕ ਵਾਰੀ ਨਹੀਂ ਆਉਂਦੀ ਡਾਕਟਰਾਂ ਦੇ ਕੋਲੇ, ਉਹ ਜਿਹੜੇ ਜੀਭ ਥੱਲੇ ਗੋਲੀ ਰੱਖਣੇ ਵਾਲੇ ਨੇ। ਇਸ ਕਰਕੇ ਇਹ ਡਰਾਮੇ ਨੇ, ਕਿਸੇ ਦਾ ਇੱਕ ਪਰਛੱਤੀ ਜਿਹੀ ਢਾਹ ਕੇ, ਕਿਸੇ ਦਾ ਇੱਕ ਥੰਮਲਾ ਜਿਹਾ ਸਿੱਟ ਕੇ, ਕਿਸੇ ਦੀ ਇੱਕ ਨਾ ਬਾਹਰਲਾ ਵਾਗਲਾ ਜਿਹਾ ਢਾਹ ਕੇ ਦਿਖਾਉਂਦੇ ਨੇ ਬਈ ਜੀ ਅਸੀਂ ਉਹਦਾ ਘਰ ਢਾਹ ਤਾ। ਤੇ ਫਿਰ ਜਿਹੜੇ ਨਸ਼ੇ ਦੇ ਵੱਡੇ ਸੁਦਾਗਰ ਨੇ ਉਹਨਾਂ ਨੂੰ ਕਿਹੜਾ ਸਜ਼ਾ ਬੋਲ ਗਈ? ਜਿਨ੍ਹਾਂ ਦੇ ਘਰ ਢਾਏ ਨੇ ਉਹਨਾਂ ਦੇ ਵੀ ਟ੍ਰਾਇਲ ਹੀ ਚੱਲਦੇ ਨੇ। ਟ੍ਰਾਇਲ ਮਜੀਠੀਏ ਤੇ ਚੱਲਦਾ, ਢਾਓ ਘਰ ਉਹਦਾ। ਉਹ ਜਿਹੜਾ ਰਾਣੋ ਸੀ ਸਾਡੇ ਨਾਲ ਦੇ ਪਿੰਡ ਦਾ, ਉਹਦਾ ਵੀ ਟ੍ਰਾਇਲ ਚੱਲਦਾ, ਢਾਓ ਉਹਦਾ ਘਰ। ਇਸ ਕਰਕੇ ਇਹ ਜਿਹੜੀ ਕਾਰਵਾਈ ਆ ਛੋਟਿਆਂ ਤੇ ਮਾਮੂਲੀ ਬੰਦਿਆਂ ਤੇ ਕਰਕੇ ਸਿਰਫ ਲੋਕਾਂ ਨੂੰ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ, ਲੋਕ ਜਾਣਦੇ ਨੇ।
ਅੱਜ ਦੇ ਟਾਈਮ ਦੇ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਪੰਜਾਬ ਦੇ ਵਿੱਚ ਕਾਫੀ ਪਪੂਲਰ ਹੋ ਰਹੀ ਆ, ਲੋਕਾਂ ਦੇ ਮੂੰਹ ਦੇ ਉੱਤੇ ਪੂਰਾ ਨਾਮ ਚੱਲ ਰਿਹਾ। ਉਹ ਕਹਿੰਦੇ ਵੀ ਅਸੀਂ ਵੋਟਾਂ ਪਾਵਾਂਗੇ, ਅਸੀਂ ਜਿਤਾਵਾਂਗੇ ਵੀ, ਪਰ ਤੁਸੀਂ ਆਮ ਲੋਕਾਂ ਵਾਸਤੇ ਕੁਝ ਸੋਚਿਆ ਹੋਇਆ?
ਮੈਂ ਤਾਂ ਤੁਹਾਨੂੰ
ਜਿਵੇਂ ਕਿਉਂਕਿ ਅੱਜ ਦੀਆਂ ਪਾਰਟੀ, ਅੱਜ ਕੱਲ੍ਹ ਇਹ ਕੀ ਹੁੰਦਾ ਹੈ, ਆਪਾਂ ਜ਼ਿਆਦਾ ਦੂਰ ਨਾ ਜਾਈਏ, ਪਿੱਛੇ ਜੇ ਵੋਟਾਂ ਹੋਈਆਂ ਸਾਰਿਆਂ ਨੂੰ ਲਾਲਚ ਦਿੱਤਾ ਜਾਂਦਾ, ਅਸੀਂ ਆਹ ਫ੍ਰੀ ਕਰ ਦਾਂਗੇ ਜੀ, ਅਸੀਂ 1000 ਰੁਪਇਆ ਦੇ ਦਾਂਗੇ ਜੀ, ਅਸੀਂ ਬੱਸਾਂ ਦਾ ਸਫ਼ਰ ਫ੍ਰੀ ਕਰ ਦਾਂਗੇ। ਤੁਸੀਂ ਕੋਈ ਇਹੋ ਜਿਹੀਆਂ ਗਰੰਟੀਆਂ ਤਾਂ ਨਹੀਂ ਦੇਣੀਆਂ?
ਉਹਦਾ ਕਾਰਨ ਇੱਕੋ, ਕਿਉਂ ਉਹ ਲੋਕ ਗਰੰਟੀਆਂ ਕਾਹਤੇ ਦਿੰਦੇ ਨੇ? ਉਹ ਪਾਰਟੀ ਨਵੀਂ ਬਣਾ ਲੈਂਦੇ ਨੇ, ਮਾਲ ਪੁਰਾਣਾ ਹੀ ਹੁੰਦਾ। ਜਿਵੇਂ ਕਰ ਰਹੇ ਨੇ ਇਹਦੇ ਵਾਲੇ, BJP ਵਾਲੇ ਕਰ ਰਹੇ ਨੇ ਜਾਂ ਆਹ ਆਮ ਆਦਮੀ ਪਾਰਟੀ ਵਾਲੇ, ਕਾਂਗਰਸ ਉਹੀ ਨੇ ਨਾ, ਅਕਾਲੀਆਂ ਚੋਂ ਟਿਕਟ ਨਾ ਮਿਲੀ ਇਹਨਾਂ ਚੋਂ ਚਲੇ ਗਏ। ਅਸੀਂ ਤਾਂ ਬਿਲਕੁਲ ਨਵੇਂ ਢੰਗ ਦੇ ਨਾਲ ਨਵੇਂ ਬੰਦਿਆਂ ਨੂੰ, ਪੰਥ ਪ੍ਰਮਾਣਿਤ ਬੰਦਿਆਂ ਨੂੰ, ਪੰਥ ਹਿਤੈਸ਼ੀ ਬੰਦਿਆਂ ਨੂੰ, ਪੰਜਾਬ ਹਿਤੈਸ਼ੀ ਬੰਦਿਆਂ ਨੂੰ, ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਲੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ। ਤੇ ਪੰਜਾਬ ਦੇ ਲੋਕਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ, ਕਿਸੇ ਚੀਜ਼ ਦਾ ਬੀਜ ਨਾਸ਼ ਨਹੀਂ ਹੁੰਦਾ। ਤੇ ਨਾ ਭਾਈ ਅੰਮ੍ਰਿਤਪਾਲ ਸਿੰਘ ਜੀ ਤਾਂ 3 ਸਾਲ ਹੋ ਗਏ ਜੇਲ੍ਹ 'ਚ, ਇਹਨਾਂ ਨੇ ਕਿਹੜਾ ਕੋਈ ਪ੍ਰੀਖਿਆ ਦਿੱਤੀ? ਅਸੀਂ ਤਾਂ ਪ੍ਰੀਖਿਆ ਵੀ ਦੇ ਲਈ। ਸਾਡੇ ਤਾਂ ਬੰਦੇ ਵੀ ਜੇਲ੍ਹਾਂ 'ਚ ਨੇ, ਸਾਡੇ ਤੇ ਤਾਂ ਨਜਾਇਜ਼ ਪਰਚੇ ਵੀ ਨੇ 307 'ਚ। ਕਿਹੜਾ ਮਾਂ ਦਾ ਪੁੱਤ ਜਿਹਨੂੰ ਡਿਬਰੂਗੜ੍ਹ ਭੇਜਿਆ ਹੋਵੇ? ਕੋਈ ਆਮ ਆਦਮੀ 'ਚੋਂ ਦੱਸ ਦੇਵੇ, ਕੋਈ ਬਾਦਲ ਗਿਆਂ 'ਚੋਂ ਦੱਸ ਦੇਵੇ, ਕੋਈ ਕਾਂਗਰਸੀਆਂ 'ਚੋਂ ਦੱਸ ਦੇਵੇ ਵੀ ਕਿਸੇ ਉੱਤੇ NSA ਲਾ ਕੇ ਕਿਸੇ ਦਾ MP ਉੱਥੇ ਬੈਠਾ ਹੋਵੇ। ਸਾਡਾ ਹੀ MP ਆ ਜਿਹਦੇ ਉੱਤੇ ਬਿਨਾਂ ਮਤਲਬ ਤੋਂ NSA ਲਾ ਕੇ ਉਹਨੂੰ ਡਿਬਰੂਗੜ੍ਹ ਭੇਜਤਾ। ਸੋ ਇਸ ਕਰਕੇ ਉਹ ਉਹਨਾਂ ਨੂੰ ਪਰਖਣ ਦੀ ਲੋੜ ਨਹੀਂ, ਉਹ ਪਹਿਲਾਂ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਜਮਾਏ ਹੋਏ ਨੇ ਤੇ ਉਹਨਾਂ ਨੇ ਨਾ ਧਰਮ ਛੱਡਿਆ, ਨਾ ਪੰਜਾਬ ਦੇ ਮੁੱਦੇ ਛੱਡੇ, ਨਾ ਪੰਜਾਬ ਦੀ ਗੱਲ ਕਰਨੀ ਛੱਡੀ। ਇਸ ਕਰਕੇ ਅਕਾਲੀ ਦਲ ਵਾਰਸ ਪੰਜਾਬ ਦੇ ਸੱਚਮੁੱਚ ਪੰਜਾਬ ਦੇ ਲੋਕਾਂ ਦਾ ਵਾਰਸ ਬਣੂਗਾ।
ਇੱਕ ਮੇਰਾ ਲਾਸਟ ਸਵਾਲ ਹੈ, ਇੱਕ ਨਾ ਆਪਣਾ ਅਕਾਲੀ ਦਲ ਦੀ ਇੱਕ ਸਟੇਜ ਦੇ ਉੱਤੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਇੱਕ ਗੁਰਦੀਪ ਖਹਿੜਾ ਸੀ, ਉਹਨਾਂ ਦੇ ਵੱਲੋਂ ਸਟੇਜ ਤੋਂ ਕਿਹਾ ਗਿਆ ਕਿ ਫਰੀਦਕੋਟ ਦਾ ਜਿਹੜਾ ਉਹ ਅਮਲੀ ਹੈ, ਐਮਪੀ ਨੂੰ ਅਮਲੀ ਕਿਹਾ। ਇਹ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਸਮਝਦਾ ਖਹਿੜਾ ਸਾਹਿਬ ਵੱਡੇ ਬੰਦੇ ਨੇ, ਉਹਨਾਂ ਤੇ ਪ੍ਰਤੀਕਰਮ ਕਰਨਾ ਮੇਰੀ ਗੱਲ ਬਣਦੀ ਨਹੀਂ ਸੀ, ਪਰ ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦੇ ਹਾਂ, ਖਹਿਰਾ ਸਾਹਿਬ, ਇਹ ਕੋਲਿਆਂ ਦੀ ਦਲਾਲੀ 'ਚ ਹੱਥ ਕਾਲੇ ਹੋ ਜਾਂਦੇ ਨੇ। ਤੁਹਾਡੀ ਬਹੁਤ ਵੱਡੀ ਕੁਰਬਾਨੀ ਆ, ਕਿਉਂ ਹੀ 35 ਸਾਲ ਦੀ ਕੁਰਬਾਨੀ ਤੇ ਆਪਾਂ ਦਾਗ ਲਾਉਣਾ? ਤੂੰ ਉਸ ਪਰਿਵਾਰ ਬਾਰੇ ਇਹ ਗੱਲ ਕਹਿ ਰਿਹਾ ਜਿਸ ਨੇ ਸਿੱਖਾਂ ਦੀ ਢਹੀ ਪੱਗ ਸਿਰ ਤੇ ਰੱਖੀ, ਤੇ ਉਸ ਬੰਦੇ ਦੀ ਸਟੇਜ ਤੋਂ ਜਿਹਦੇ ਪਿਓ ਨੇ ਸਿੱਖਾਂ ਦੀ ਪੱਗ ਨੂੰ ਰੋਲਿਆ। ਇੱਕ ਪਾਸੇ ਤਾਂ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਜਿਹਦੇ ਬਾਰੇ ਤੁਸੀਂ ਕਹਿ ਰਹੇ ਹੋ, ਉਹਦੇ ਬਾਪੂ ਨੇ ਢਹੀ ਪੱਗ ਸਿਰ ਤੇ ਰੱਖੀ, ਤੇ ਜਿਹਦੀ ਸਟੇਜ ਤੇ ਤੁਸੀਂ ਬੋਲ ਰਹੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਟੇਜ ਤੇ, ਉਹਦੇ ਬਾਪੂ ਨੇ ਕੌਮ ਦੀ ਪੱਗ ਨੂੰ ਕਈ ਵਾਰ ਰੋਲਿਆ। ਪਹਿਲੀ ਗੱਲ ਇਹ, ਤੇ ਦੂਜੀ ਗੱਲ, ਤੁਸੀਂ ਬੰਦੀ ਸਿੰਘ ਹੋ, ਤੁਹਾਡਾ ਸਤਿਕਾਰ ਆ। ਆ ਜਿਹੜੇ ਤੁਹਾਡੇ ਨਾਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ, ਮੈਨੂੰ ਹਲੇ ਚੰਗੀ ਤਰ੍ਹਾਂ ਬਿਆਨ ਆ, ਖਹਿੜਾ ਸਾਹਿਬ ਜੇ ਕਹੋ ਤਾਂ ਮੈਂ ਤੁਹਾਨੂੰ ਭੇਜ ਵੀ ਦਊਂਗਾ। ਸੁਖਬੀਰ ਸਿੰਘ ਬਾਦਲ ਨੂੰ ਕਿਸੇ ਨੇ ਪੁੱਛਿਆ ਸੀ ਕਿ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਬਣਾ ਦਈਏ ਜਾਂ ਚੋਣ ਲੜਾ ਦਈਏ, ਤੁਹਾਡਾ ਕੀ ਖਿਆਲ ਆ? ਉਹ ਕਹਿੰਦਾ ਜਿਨ੍ਹਾਂ ਨੇ ਬੰਦੇ ਮਾਰੇ ਨੇ, ਖੂਨੀਆਂ ਨੂੰ ਜਥੇਦਾਰ ਬਣਾਉਣਾ। ਇਹ ਬਚਨ ਸੀ, ਇਹ ਬੋਲ ਸੀ ਸੁਖਬੀਰ ਸਿੰਘ ਬਾਦਲ ਦੇ। ਕਹਿੰਦਾ ਫਿਰ ਤਾਂ ਸਾਰੇ ਜਿੰਨੇ ਅੱਤਵਾਦੀ ਜੇਲ੍ਹਾਂ 'ਚ ਬੰਦ ਨੇ ਸਾਰਿਆਂ ਨੂੰ ਐਮਐਲਏ ਐਮਪੀ ਬਣਾ ਦਿਓ। ਉਹ ਬੰਦਾ ਜਿਹੜਾ ਸਾਡੇ ਬੰਦੀ ਸਿੰਘਾਂ ਨੂੰ ਸ਼ੈਤਾਨ ਦੱਸ ਰਿਹਾ, ਜਿਹਦੇ ਹੱਥ ਬਰਗਾੜੀ ਤੇ ਸਿੰਘਾਂ ਦੇ ਲਹੂ ਨਾਲ ਰੰਗੇ ਹੋਏ ਨੇ, ਜਿਹਨੇ ਉਹ ਉੱਥੇ ਸਲਾਬਤਪੁਰੇ ਦੇ ਵਿੱਚ ਉਹ ਕਰਮਜੀਤ ਸਿੰਘ ਸੁਨਾਮ ਨੂੰ ਗੋਲੀਆਂ ਨਾਲ ਮਾਰਿਆ ਉਹਦੀ ਪੁਲਿਸ ਨੇ ਤੇ ਡੇਰੇ ਵਾਲਿਆਂ ਨੇ, ਜਿਹਦੇ ਹੁਕਮ ਦੇ ਨਾਲ ਭਾਈ ਹਰਭਗਵਾਨ ਸਿੰਘ ਸ਼ਹੀਦ ਕੀਤਾ ਗਿਆ, ਜਿਹਦੇ ਹੁਕਮ ਦੇ ਨਾਲ ਦਰਸ਼ਨ ਸਿੰਘ ਜੀ ਲਹਾਰਾ ਜਿਹੜੇ ਆਸ਼ੂਤੋਸ਼ ਦੇ ਮੋਰਚੇ ਦੇ ਵਿੱਚ ਸ਼ਹੀਦ ਹੋਏ, ਤੇ ਉਸ ਬੰਦੇ ਦੇ ਸਟੇਜ ਤੋਂ ਖੜ ਕੇ ਤੂੰ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਬਾਰੇ ਬੋਲ ਰਿਹਾ। ਖਹਿੜਾ ਸਾਹਿਬ, ਹੋਰ ਜੋ ਮਰਜ਼ੀ ਬੋਲੋ, ਤੁਹਾਨੂੰ ਪੂਰੀ ਤਰ੍ਹਾਂ ਖੁੱਲੀ ਛੁੱਟੀ ਆ, ਪਰ ਇਹੋ ਜਿਹੇ ਸ਼ਬਦ ਬੋਲ ਕੇ ਕਿਤੇ ਨਾ ਕਿਤੇ ਮੈਨੂੰ ਇਉਂ ਲੱਗਦਾ ਕਿ ਤੁਸੀਂ ਆਪਣੀ 35 ਸਾਲ ਦੀ ਤਪੱਸਿਆ ਤੇ 35 ਸਾਲ ਦਾ ਲੰਬਾ ਸਫ਼ਰ ਆ ਉਹਨੂੰ ਨੁਕਸਾਨ ਪਹੁੰਚਾ ਰਹੇ ਹੋ। ਦੁਨੀਆ ਦੇਖਦੀ ਆ, ਕੌਮ ਦੇਖਦੀ ਆ, ਤੇ ਜਿਹਦਾ ਤੁਸੀਂ ਸਮਰਥਨ ਕਰ ਰਹੇ ਹੋ ਬਾਦਲ ਪਰਿਵਾਰ ਦਾ, ਉਹਦੀ ਤੁਲਨਾ ਕਰਕੇ ਦੇਖੋ ਕਦੇ ਅੰਤਰਾਤਮਾ ਵਿੱਚੋਂ ਐਨ ਖਹਿੜਾ ਸਾਹਿਬ ਚੁੱਪ ਕਰਕੇ ਮਹਾਰਾਜ ਦੀ ਬਾਣੀ ਦਾ ਪਾਠ ਕਰਕੇ ਧਿਆਨ ਮਾਰ ਕੇ ਸੋਚਿਓ ਕਿ ਜਿਹੜੇ ਤੁਹਾਡੇ ਅਲਫਾਜ਼ ਨੇ, ਕਿਤੇ ਉਹਨਾਂ ਅਲਫਾਜ਼ਾਂ ਨੇ ਤੁਹਾਡੀ ਕੀਤੀ ਤਪੱਸਿਆ ਨੂੰ ਨੁਕਸਾਨ ਤਾਂ ਨਹੀਂ ਪਹੁੰਚਾਇਆ। ਕਿੱਥੇ ਭਾਈ ਸਰਬਜੀਤ ਸਿੰਘ ਖਾਲਸਾ ਜਿਹਦੇ ਬਾਪੂ ਨੇ ਕੌਮ ਦਾ ਬਦਲਾ ਲਿਆ, ਤੇ ਕਿੱਥੇ ਉਹ ਬਾਦਲ ਪਰਿਵਾਰ। ਤੁਸੀਂ ਤੁਲਨਾ ਕਿਹਦੀ ਕਰਦੇ ਹੋ? ਇੱਕ ਪਾਸੇ ਇੱਕ ਆਮ ਉਹ ਜਿਹੜਾ ਪਰਿਵਾਰ ਲਈ ਲੜਦਾ ਰਿਹਾ, ਇੱਕ ਪਾਸੇ ਉਹ ਜਿਹੜਾ ਧਰਮ ਲਈ ਲੜਦਾ ਰਿਹਾ। ਇਸ ਕਰਕੇ ਖਹਿੜਾ ਸਾਹਿਬ, ਤੁਹਾਨੂੰ ਇਹੋ ਜਿਹੇ ਸ਼ਬਦ ਬੋਲਣੇ ਨਹੀਂ ਚਾਹੀਦੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਬੰਦੀ ਸਿੰਘਾਂ ਦੇ ਮੂੰਹੋਂ, ਤੁਹਾਡੇ ਵਰਗੇ ਸੱਜਣਾ ਦੇ ਮੂੰਹੋਂ ਉਹ ਸਟੇਜ ਤੇ ਖੜ ਕੇ ਇਹੋ ਜਿਹੇ ਸ਼ਬਦ ਬੋਲੇ ਗਏ, ਇਹਦੇ ਨਾਲ ਪੰਥ ਦਾ ਵੀ ਦਿਲ ਦੁਖਿਆ, ਪੰਥ ਦਰਦੀਆਂ ਦਾ ਵੀ ਦਿਲ ਦੁਖਿਆ। ਅਸੀਂ ਤੁਹਾਡੇ ਖਿਲਾਫ ਕੁਝ ਨਹੀਂ ਬੋਲਣਾ ਚਾਹੁੰਦੇ, ਪਰ ਇੱਕ ਜ਼ਰੂਰ ਕਹਿੰਦੇ ਆ ਕਿ ਪੰਥ ਦਾ ਤੇ ਪੰਥ ਦੀ ਅਜ਼ਮਤ ਦਾ ਖਿਆਲ ਰੱਖੋ।
ਰੁਪਾਲੋ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਾਰਾ Riyasat News Channel ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸੀ ਮੇਰੇ ਨਾਲ ਅਕਾਲੀ ਦਲ ਵਾਰਿਸ ਪੰਜਾਬ ਦੇ ਸੀਨੀਅਰ ਆਗੂ ਸੰਦੀਪ ਸਿੰਘ ਰੁਪਾਲੋ। ਇਹਨਾਂ ਨਾਲ ਕੀਤੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਹੋਰ ਅਜਿਹੀ ਇੱਕ ਸ਼ਖਸੀਅਤ ਦੇ ਨਾਲ ਮੁੜ ਦੁਬਾਰਾ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Riyasat News.